ਅਵੇਖੋ 10 ਲੱਖ ਦੇ ਵਿੱਚ ਆਸਟ੍ਰੇਲੀਆ ਜਾਣ ਦਾ ਸੋਚਣਾ ਟੱਬਰ ਨੂੰ ਮਹਿੰਗਾ ਪੈ ਗਿਆ ਤੇ ਪੈਟਰੋਲ ਲੈ ਕੇ ਤੀ ਆਪਣੇ ਪਿਓ ਦੇ ਨਾਲ ਪਾਣੀ ਵਾਲੀ ਟੈਂਕੀ ਤੇ ਚੜੀ ਹੈ ਤੇ ਮਾਮਲਾ ਬਰਨਾਲਾ ਦੇ ਪਿੰਡ ਰੁੜਕੇ ਕਲਾ ਤੋਂ ਸਾਹਮਣੇ ਆਇਆ ਜਿੱਥੇ ਟੈਂਕੀ ਤੇ ਚੜੀ ਕੁੜੀ ਜਿਸਨੇ ਕਿ ਪਿੰਡ ਦੇ ਇੱਕ ਬੰਦੇ ਤੇ ਦੋਸ਼ ਲਗਾਉਂਦਿਆ ਕਿ ਹੈ ਕਿ ਵਿਦੇਸ਼ ਭੇਜਣ ਦੇ ਨਾਮ ਤੇ 10 ਲੱਖ ਰੁਪਏ ਉਸ ਦੇ ਕੋਲੋਂ ਲਏ ਗਏ ਸਨ ਦਰਅਸਲ ਇਸ ਸਬੰਧ ਵਿੱਚ ਪਾਣੀ ਦੀ ਟੈਂਕੀ ਤੇ ਚੜਨ ਵਾਲੀ ਕੁੜੀ ਤੇ ਉਸ ਦੇ ਪਿਤਾ ਦਾ ਕਹਿਣਾ ਹੈ ਕਿ ਪਿੰਡ ਦੇ ਇੱਕ ਵਿਅਕਤੀ ਜਿਸ ਦੇ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਦੇ ਨਾਲ ਧੋਖਾ ਕੀਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪਿੰਡ ਦੇ ਨੰਬਰਦਾਰ ਜਿਸ ਦੇ ਵੱਲੋਂ 10 ਲੱਖ ਰੁਪਏ ਲੈ ਕੇ 2021 ਦੇ ਵਿੱਚ ਆਸਟ੍ਰੇਲੀਆ ਭੇਜਣ ਦੀ ਗੱਲ ਆਖੀ ਗਈ ਸੀ ਜਿਸ ਤੋਂ ਬਾਅਦ ਪਰਿਵਾਰ ਨੂੰ 10 ਲੱਖ ਰੁਪਏ ਦਿੱਤੇ ਗਏ ਕੁਝ ਸਮੇਂ ਬਾਅਦ ਫਿਰ 12 ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਸਰ ਇਸ ਦੇ ਚਲਦਿਆਂ ਉਕਤ ਪਰਿਵਾਰ ਦੇ ਵੱਲੋਂ ਜਿਹੜੇ 10 ਲੱਖ ਰੁਪਏ ਤੇ ਫਾਇਲ ਵਾਪਸ ਕਰਨ ਨੂੰ ਇਹਨਾਂ ਕਿਹਾ ਪਰ ਪਿਛਲੇ 3 ਸਾਲਾਂ ਤੋਂ ਪੈਸਾ ਜਿਹੜਾ ਹੈ ਉਹ ਵਾਪਸ ਨਹੀਂ ਕੀਤਾ ਜਾ ਰਿਹਾ ਇਸ ਸਬੰਧ ਵਿੱਚ ਪੀੜਤ ਪਰਿਵਾਰ ਨੇ ਐਸਐਸਪੀ ਬਰਨਾਲਾ ਨੂੰ ਵੀ ਸ਼ਿਕਾਇਤ ਕੀਤੀ ਹੈ ਜਿਸ ਦੀ ਜਾਂਚ ਡੀਐਸਪੀ ਤੱਪਾ ਦੇ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਨੇ ਏਜੰਟ ਪਰਿਵਾਰ ਤੋਂ 1 ਸਾਲ ਦੇ ਅੰਦਰ ਪੈਸੇ ਵਾਪਸ ਦਿਵਾਉਣ ਦਾ ਸਮਾਂ ਵੀ ਲਿਆ ਸੀ ਪਰ ਪਿਛਲੇ ਮਹੀਨੇ 15 ਤਰੀਕ ਵਿੱਚ ਸਾਲ ਬੀਤ ਗਿਆ ਪਰ ਉਹਨਾਂ ਦਾ ਕਹਿਣਾ ਹੈ ਕਿ ਅਜੇ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਜਿਸ ਦੇ ਚਲਦਿਆਂ ਹੁਣ ਉਹ ਪਾਣੀ ਦੀ ਟੈਂਕੀ ਤੇ ਚੜਨ ਨੂੰ ਮਜਬੂਰ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਰਿਵਾਰ ਮਜ਼ਦੂਰੀ ਕਰਕੇ ਆਪਣਾ ਪਾਲਣ ਪੋਸ਼ਣ ਕਰ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਗਹਿਣੇ ਵੇਚ ਕੇ ਤੇ ਹੋਰ ਥਾਵਾਂ ਤੋਂ ਪੈਸੇ ਜਿਹੜੇ ਇਕੱਠੇ ਕਰਕੇ ਦਿੱਤੇ ਗਏ ਸਨ 4 ਸਾਲ ਹੋ ਗਏ ਨੇ ਉਹੋ ਇਨਸਾਫ ਦੇ ਲਈ ਪਟਕ ਰਹੀ ਨੇ 10 ਲੱਖ ਰੁਪਏ ਦੀ ਰਕਮ ਨਾ ਵਾਪਸ ਦਿੱਤੀ ਜਾ ਰਹੀ ਹੈ ਤੇ ਨਾ ਹੀ ਵਿਦੇਸ਼ ਭੇਜਿਆ ਜਾ ਰਿਹਾ ਹੈ ਇਸ ਮੌਕੇ ਪੰਚਾਇਤ ਦੇ ਲੋਕਾਂ ਨੇ ਪੀੜਤ ਪਰਿਵਾਰ ਦੇ ਪੱਖ ਦੇ ਵਿੱਚ ਆ ਕੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਹੈ। ਉੱਥੇ ਦੱਸਦੀ ਹੈ ਕਿ ਇਸ ਬਾਬਤ ਜਦ ਐਸਐਚਓ ਨੂੰ ਪਤਾ ਲੱਗਦਾ ਤਾਂ ਉਹ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਵਿਦੇਸ਼ ਭੇਜਣ ਦੇ ਨਾਮ ਤੇ ਇਸ ਪਰਿਵਾਰ ਦੇ ਵੱਲੋਂ ਜੋ ਪੈਸੇ ਲਏ ਗਏ ਸਨ ਤਾਂ ਪਿਛਲੇ ਸਾਲ ਦੋਵਾਂ ਧਿਰਾਂ ਦੇ ਵਿੱਚ ਇੱਕ ਲਿਖਤ ਸਮਝੌਤਾ ਹੋਇਆ ਸੀ ਤੇ ਏਜੰਟ ਵਿਅਕਤੀ ਹੁਣ ਪੈਸੇ ਵਾਪਸ ਕਰਨ ਤੋਂ ਇਨਕਾਰ ਕਰ ਰਿਹਾ। ਜਿਸ ਦੇ ਚਲਦਿਆਂ ਇਹ ਪਿਉ ਤੇ ਤੀ ਟੈਂਕੀ ਤੇ ਚੜ ਗਏ ਨੇ ਉੱਥੇ ਹੀ ਦੱਸਦੀਏ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਕੀ ਆ ਗਿਆ ਕਿ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਉੱਥੇ ਹੀ ਦੂਜੇ ਧਿਰ ਥਾਣੇ ਆਵੇਗਾ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਹੋਵੇਗੀ ਜਸਪ੍ਰੀਤ ਕੌਰ ਕੀ ਕਹਿਣਾ ਚਾਹਣ ਜਿਹੜਾ ਪਾਣੀ ਦੀ ਟੈਂਕੀ ਦੀ ਜਿਹੜੇ ਪੈਟਰੋਲ ਦੀ ਬੋਤਲ ਲੈ ਕੇ ਸਾਡਾ ਪੈਸਾ ਹੰਦਾ ਸੀ ਉਹਨਾਂ ਨੇ ਜਿਹੜੇ ਸਾਡੇ ਪਿੰਡ ਦੇ ਨੰਬਰਦਾਰ ਨੇ ਜਗਤਾਰ ਸਿੰਘ ਉਹਨਾਂ ਨੇ ਸਾਡੇ ਨਾਲ 10 ਲੱਖ ਰੁਪਏ ਦੀ ਠੱਗੀ ਮਾਰੀ ਆ ਜਿਹੜੀ ਕਿ ਮੇਰੇ ਪਿਓ ਦੀ ਦਿਨ ਰਾਤ ਦੀ ਮਿਹਨਤ ਸੀਗੀ ਕੋਸ਼ਿਸ਼ ਸੀ ਆਪਣਾ ਸਮਾਨ ਵੇਚਿਆ ਇਧਰ ਉਧਰੋ ਕਰਕੇ ਪੈਸੇ ਇਕੱਠੇ ਕਰੇ ਤੇ ਇਹਨਾਂ ਨੇ ਮੇਰੀ ਫਾਈਲ ਲਗਾਮ ਫਿਰ ਵੀ ਨਹੀਂ ਕਰਵਾਇਆ ਇਹਨਾਂ ਦੀ ਕੁੜੀ ਜਿਹੜੀ ਆ ਆਸਟ੍ਰੇਲੀਆ ਪੀਆਰ ਆ ਜਿਹੜੀ ਕਹਿੰਦੀ ਸੀਗੀ ਮੈਂ ਤੈਨੂੰ ਆਸਟ੍ਰੇਲੀਆ ਲੈ ਕੇ ਜਾਊਂਗੀ ਉਹ ਵੀ ਘੱਟ ਘੱਟ ਪੈਸੇ ਤੇ ਤੇ ਇਸ ਤੋਂ ਬਾਅਦ ਜਦੋਂ ਉਸ ਨੂੰ 10 ਹੈਗੇ ਸਾਡੇ ਪੈਸੇ ਵਾਪਸ ਕਰ ਦੋ ਅਸੀਂ ਫਾਈਲ ਇਸ ਤੋਂ ਬਾਅਦ ਨਹੀਂ ਲਵਾਣੀ ਤੇ ਉਹਨਾਂ ਨੂੰ 4 ਸਾਲ ਹੋ ਗਏ 2021 ਦੇ ਵਿੱਚ ਉਹਨਾਂ ਨੇ ਸਾਡੇ ਤੋਂ ਪੈਸੇ ਲਏ ਸੀਗੇ ਤੇ ਇਸ ਤੋਂ ਬਾਅਦ 23 ਦੇ ਵਿੱਚ ਅਸੀਂ ਰਿਪੋਰਟ ਰਿਪੋਰਟ ਲਖਾਈਆ ਐਸਐਸਪੀ ਦੇ ਉਹਨਾਂ ਨੇ 1 ਸਾਲ ਦਾ ਟਾਈਮ ਦਿੱਤਾ ਤੇ 15 ਤਰੀਕ ਨੂੰ ਉਹਨਾਂ ਨੇ ਪੈਸੇ ਦੇਣੇ ਸੀ ਜਿਹੜੀ ਉਹਨਾਂ ਦੀ ਲਾਸਟ ਡੇਟ ਸੀਗੀ ਤੇ ਹੁਣ ਤੁਸੀਂ ਦੇਖੋ ਮਹੀਨਾ ਉੱਪਰ ਹੋ ਗਿਆ ਮਹੀਨੇ ਤੋਂ ਵੀ ਉੱਪਰ ਦਾ ਟਾਈਮ ਹੋ ਗਿਆ ਤੇ ਨਾ ਹੀ ਕੋਈ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਤੇ ਹੁਣ ਜੇ ਸਾਨੂੰ ਕੁਝ ਵੀ ਹੁੰਦਾ ਹੈ ਇੱਥੇ ਪ੍ਰਸ਼ਾਸਨ ਜ਼ਿੰਮੇਵਾਰ ਆ ਤੇ ਅਸੀਂ ਚਾਹੁੰਦੇ ਆ ਵੀ ਜਿਹੜੀ ਉਹਨਾਂ ਨੇ ਠੱਗੀ ਮਾਰੀ ਹੈ 10 ਇਹ ਕੀ ਕੁਛ ਲੈ ਕੇ ਤੁਸੀਂ ਪਾਣੀ ਟੈਂਕੀ ਚੜੇ ਅਸੀਂ ਪੈਟਰੋਲ ਹੈ ਤੇ ਸਿੱਖਾ ਡੱਬੀ ਐ ਅਸੀਂ ਕਿਉਂ ਸਿੱਖਾ ਡੱਬੀ ਆ ਜੇਕਰ ਸਾਡੀ ਕੋਈ ਨਾ ਕਾਰਵਾਈ ਹੋਈ ਤਾਂ ਅਸੀਂ ਆਪਣਾ ਇੱਥੇ ਖੁਦਕੁਸ਼ੀ ਕਰ ਲੈਣੀ ਆ ਦੋਨਾਂ ਪਿਉਤੀ ਨੇ ਇਹਦਾ ਜ਼ਿੰਮੇਵਾਰ ਮੰਨਦੇ ਕਿਹਨੂੰ ਹੈਗਾ ਤੁਸੀਂ ਜ਼ਿੰਮੇਵਾਰ ਤੇ ਬਾਕੀ ਪ੍ਰਸ਼ਾਸਨ ਜਿਹੜੀ ਕਾਰਵਾਈ ਨਹੀਂ ਕਰ ਰਿਹਾ ਐਨੇ ਟਾਈਮ ਤੋਂ ਸਤਨਾਮ ਸਿੰਘ ਭਾਈ ਪਿੰਡ ਰੂੜੇਕੇ ਕਲਾਂ ਜੀ ਜ਼ਿਲ੍ਹਾ ਬਰਨਾਲਾ ਹਰਨੇਕ ਸਿੰਘ ਮੇਰੇ ਪਿਓ ਦਾ ਨਾਮ ਹੈ ਤੇ ਕਾਸ਼ਤ ਸਾਡੀ ਹੈਗੀ ਆਈਸੀ ਮਾਮਲਾ ਕੀ ਹੈ ਬਾਈ ਜੀ ਇਹ ਪਾਣੀ ਦੀ ਟੈਂਕੀ ਦੀ ਜੜੇ ਮਾਮਲਾ ਬਾਈ ਜੀ ਸਾਡੇ ਪਿੰਡ ਦਾ ਇੱਕ ਨੰਬਰਦਾਰ ਆ ਜੀ ਉਹਦੇ ਨਾਲ ਮੈਂ ਸ਼ੀਰ ਵੀ ਕਰਿਆ ਪਹਿਲਾਂ 6-7 ਸਾਲ ਸ਼ੀਰ ਵੀ ਕਰਿਆ ਜੀ ਉਹਦੀ ਕੁੜੀ ਆਸਟ੍ਰੇਲੀਆ ਚ ਗਈ ਹੋਈ ਸੀਗੀ ਮੇਰੀ ਕੁੜੀ ਨੂੰ 6.5 ਬੈਂਡ ਆਏ ਸੀਗੇ ਮੈਨੂੰ ਉਹਨੇ ਕਹਿੰਦਾ ਵੀ ਤੇਰੀ ਕੁੜੀ ਨੂੰ ਅਸੀਂ ਘੱਟ ਪੈਸਿਆਂ ਦੇ ਵਿੱਚ ਆਸਟ੍ਰੇਲੀਆ ਲੈ ਜੰਨੇ ਆ 2021 ਦੇ ਵਿੱਚ ਉਹਨੇ ਮੈਥੋਂ 5 ਲੱਖ ਰੁਪਏ ਮੈਂ ਪਹਿਲਾਂ ਦੇ ਕੇ ਆਇਆ ਤੇ 2.5 ਲੱਖ ਰੁਪਏ ਮੈਂ ਫੇਰ ਦਿੱਤਾ 2.5 ਫੇਰ ਦਿੱਤਾ 10 ਲੱਖ ਰੁਪਏ ਟੋਟਲ ਉਹਨੂੰ ਮੈਂ ਦਿੱਤਾ 2021 ਦੇ ਵਿੱਚ ਉਦੋਂ ਬਾਅਦ ਕਹਿੰਦਾ ਵੀ ਮੇਰੀ ਕੁੜੀ ਕਹਿੰਦੀ ਹੈ ਆਸਟ੍ਰੇਲੀਆ ਵਾਲੀ ਵੀ 12 ਲੱਖ ਰੁਪਇਆ ਹੋਰ ਲੱਗੂ ਮੈਂ ਕਹਾਂ ਜੀ ਇੰਨੇ ਤਾਂ ਮੇਰੇ ਕੋਲ ਹੈ ਹੀ ਨਹੀਂ ਮੈਂ ਗਰੀਬ ਬੰਦਾ ਮੇਰੇ ਕੋਲ 12 ਲੱਖ ਹੋਰ ਹੈ ਨਹੀਂਗਾ ਤੇ ਇਹ ਕਹਿੰਦੇ ਵੀ ਚਲੋ ਤੇਰੇ ਅਸੀਂ ਵਾਪਸ ਕਰਵਾ ਦਿੰਨੇ ਆ ਨਾ ਉਹਨਾਂ ਨੇ ਮੈਨੂੰ ਪੈਸੇ ਵਾਪਸ ਕਰਾਏ ਨਾ ਕੋਈ ਰਸੀਦ ਤਾਂ ਕੁਛ ਨਹੀਂ ਉਦੋਂ ਬਾਅਦ 2 ਸਾਲ ਮੈਨੂੰ ਲਾਰੇ ਲਾਈ ਗਏ ਨੇ ਤੀਜੇ ਸਾਲ ਆਕ ਕੇ ਮੈਂ ਐਸਐਸਪੀ ਦੇ ਪੇਸ਼ ਹੋ ਗਿਆ 2023 ਦੇ ਵਿੱਚ 18 ਤਰੀਕ 9ਵਾਂ ਮਹੀਨਾ ਐਸਐਸਪੀ ਦੇ ਪੇਸ਼ ਹੋ ਗਿਆ ਉਹਨਾਂ ਨੇ ਡਿਊਟੀ ਨੂੰ ਮਾਰਕ ਕਰਤੀ ਡਿਊਟੀ ਸਾਹਿਬ ਨੇ ਉੱਥੇ ਬੁਲਾ ਕੇ ਉੱਥੇ 29 ਤਰੀਕ ਨੂੰ ਇਹਨਾਂ ਨੇ اقرارنامہ ਕਰ ਲਿਆ ਲਿਖਾ ਲਿਆ ਦੋ ਬੰਦੇ ਪਿੰਡ ਦੇ ਸੀਗੇ ਲਿਖਾ ਲਿਆ ਕਹਿੰਦਾ ਵੀ ਮੈਂ 15 11 2024 ਨੂੰ ਵੀ ਤੇਰੀ ਸਾਰੀ ਪੇਮੈਂਟ ਦੇ ਦੂੰਗਾ 10 ਦਾ 10 ਲੱਖ ਰੁਪਈਆ ਨਹੀਂ ਮੇਰੇ ਤੇ ਬਰਨ ਦੀ ਕਾਰਵਾਈ ਕੀਤੀ ਜਾਵੇ ਜੇ ਮੈਂ ਨਾ ਦੇਵਾਂ ਤਾਂ ਹੁਣ ਜਦੋਂ ਅਸੀਂ 2025 ਨੂੰ 15 ਤਰੀਕ ਨੂੰ ਉਹਦੇ ਕੋਲੇ ਗਏ 2024 ਨੂੰ 11ਵੇਂ ਮਹੀਨੇ ਚ ਉਦੋਂ ਕਹਿੰਦਾ ਵੀ ਮੇਰੇ ਹਜੇ ਜੀਰੀ ਨਹੀਂ ਵਿਕੀ 20 ਕਿੱਲੇ ਵਾਹਣਦੇ ਨੇ ਇਹ ਬੰਦੇ ਕੋਲੇ 13 ਲੱਖ ਦੀ ਇਹਨੇ ਜੀਰੀ ਹੁਣ ਵੇਚੀ ਹੈ ਜੀ ਤੇ ਉਦੋਂ ਬਾਅਦ ਕਹਿੰਦਾ ਵੀ ਮੇਰੇ ਹਜੇ ਜੀਰੀ ਦੇ ਪੈਸੇ ਨਹੀਂ ਪਏ 10 ਦਿਨ ਫੇਰ ਖੜਜੂ ਅਸੀਂ 10 ਦਿਨ ਫੇਰ ਖੜ ਗਏ ਫੇਰ ਹਫਤਾ ਲੈ ਲਿਆ ਫੇਰ ਖੜ ਗਏ ਉਦੋਂ ਬਾਅਦ ਮੈਂ 29 ਤਰੀਕ ਨੂੰ ਜੀ ਥਾਣੇ ਚ ਰੂੜੇ ਕੇ ਕਲਾਚ ਰੈਪਟ ਲਖਾਇਆ ਜੀ ਉਹ ਬੁਲਾ ਲੈਂਦੇ ਨੇ ਬੁਲਾ ਕੇ ਉੱਥੇ ਉਹਨਾਂ ਨੂੰ ਕਹਿ ਦਿੰਦਾ ਜਦੋਂ ਮੇਰੇ ਕੋਲੇ ਹੋਏ ਮੈਂ ਉਦੋਂ ਦੇ ਦੂੰ ਮੈਂ ਕਿਹੜਾ ਮੁੱਕਰਦਾ ਜੀ ਐਂ ਕਹਿ ਕੇ ਬਸ ਪੱਲਾ ਸੜਾ ਲੈਂਦਾ ਨਾ ਕੋਈ ਪੁਲਿਸ ਕਾਰਵਾਈ ਕਰਦੀ ਐ ਕੋਈ ਕਾਰਵਾਈ ਨਹੀਂ ਹਜੇ ਹੋਈ ਉਹਦੇ ਤੇ ਪੁਲਿਸ ਵਾਲੇ ਕਹਿੰਦੇ ਪਰਚਾ ਕਰਾਂਗੇ ਐ ਕਰਾਂਗੇ ਮੇਰੇ ਕੋਲੇ ਕੋਈ ਹੱਲ ਨਹੀਂ ਜੀ ਆਹ ਮੇਰੇ ਕੋਲੇ ਪੈਟਰੋਲ ਆ ਮੇਰੀ ਬੇਟੀ ਬੈਠੀ ਹੈ ਸਾਰਾ ਮੇਰੀ ਬੇਟੀ ਦਾ ਇਹਨਾਂ ਨੇ ਭੁੱਖ ਖਰਾਬ ਕਰਤਾ ਜੀ ਆ ਬੈਠੀ ਹੈ ਵਿਚਾਰੀ ਨਾ ਕਿਸੇ ਪਾਸੇ ਜਾਣ ਜੋਗਰੀ ਹੈ ਇੰਨੇ ਪੈਸੇ ਮੈਂ ਕੁੜੀ ਤੇ ਪੜ੍ਹਾਈ ਤੇ ਲਾਏ ਨੇ ਜੀ ਆਈ ਲਿਸਟ ਕਰਵਾਈ ਹੈ ਜੀ ਤੇ ਉਸ ਤੋਂ ਬਾਅਦ ਹੋਰ ਮੇਰਾ ਕੋਈ ਹੱਲ ਨਹੀਂ ਜੇ ਮੇਰਾ ਆਹੀ ਹੱਲ ਹੈ ਮੈਂ ਘੱਟੋ ਘੱਟ 2 250 ਫੁੱਟ ਟੈਂਕੀ ਦੇ ਉੱਪਰ ਬੈਠਾ ਜੀ ਜੇ ਮੇਰਾ ਨਾ ਹੱਲ ਹੋਇਆ ਨਾ ਮੇਰੇ ਪੈਸੇ ਦਵਾਈ ਪ੍ਰਸ਼ਾਸਨ ਨੇ ਤਾਂ ਮੇਰੇ ਕੋਲੇ ਆ ਹੱਲ ਹੈ ਜੀ ਅਸੀਂ ਦੋਨੇ ਪਿਆਉਤੀ ਇੱਥੇ ਮੱਚ ਜਾਂਗੇ ਕੋਈ ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਗੱਲਬਾਤ ਕੀਤੀ ਕੋਈ ਗੱਲਬਾਤ ਨਹੀਂ ਕੀਤੀ ਜੀ ਕੁਛ ਨਹੀਂ ਸਾਨੂੰ ਪ੍ਰਸ਼ਾਸਨ ਕਹਿੰਦਾ ਥੱਲੇ ਉਤਰੇ ਤੁਹਾਡਾ ਸਮਝੌਤਾ ਕਰਾ ਦੇਣੇ ਸਮਝੌਤਾ ਕਹਦਾ ਹੋਊਗਾ ਜੀ ਸਾਲ ਭਰ ਤਾਂ 14 ਮਹੀਨੇ ਹੋ ਗਏ ਜੀ ਹੁਣ ਪ੍ਰਸ਼ਾਸਨ ਨੇ 14 ਮਹੀਨੇ ਲੈ ਲਏ ਪ੍ਰਸ਼ਾਸਨ ਨਿਆਂ ਕਰਦਿਆਂ ਨੇ ਦੋ ਦਿਨ ਦੇ ਦੋ ਚਾਰ ਦਿਨ ਦੇ ਦੋ ਪੰਜ ਦਿਨ ਦੇ ਦੋ ਹਫਤਾ ਦੇ ਦੋ ਕਦੋਂ ਦੇ ਚੜੇ ਹੋ ਆਪਣੀ ਟੈਂਕ ਅਸੀਂ ਸਵੇਰੇ 10:30 ਵਜੇ ਦੇ ਚੜੇ ਆ ਜੀ ਇਹ ਕਦੋਂ ਤੱਕ ਉਤਰੋਗੇ ਤੁਸੀਂ ਜੇ ਜਿੰਨਾ ਚਿਰ ਪੈਸੇ ਨਹੀਂ ਦਿੰਦੇ ਅਸੀਂ ਉਤਰਦੇ ਨਹੀਂ ਜੀ ਕੁੱਲ ਕਿੰਨੀ ਰਕਮ ਹੈਗੀ ਤੁਹਾਡੇ 10 ਲੱਖ ਰੁਪਈਆ ਜੀ ਹੁਣ ਕਾਹਦਾ ਕੰਮ ਕਰਦਾ ਤੁਸੀਂ ਮੈਂ ਚਨ ਹੁਣ ਮੈਂ ਥੋੜੀ ਆਪਣੀ ਛੋਟੀ ਜਿਹੀ ਟੈਲਾਂ ਆਪਣੀਆਂ ਜਿਹੜੀਆਂ ਇੰਟਰਲੋਕ ਟੈਲਾਂ ਬਣਦੀਆਂ ਹੁੰਦੀਆਂ ਨੇ ਉਹਦਾ ਆਪ ਦੇ ਕੰਮ ਚ ਲਾਇਆ ਹੋਇਆ ਜੀਰੋ ਕਨਾਲ 'ਚ ਉਹ ਕੰਮ ਕਰਦਾ ਜੀ ਟੈਲਾਂ ਬਣਾਉਣੇ ਆ ਸਿਮਿੰਟ ਤੋਂ ਹੀ ਜੇ ਮੇਰੀ ਮੰਗ ਨਾ ਪੂਰੀ ਕੀਤੀ ਜੀ ਮੇਰੀ ਪੇਮੈਂਟ ਨਾ ਦਿੱਤੀ ਤਾਂ ਇਹਦਾ ਜ਼ਿੰਮੇਵਾਰ ਜਗਤਾਰ ਸਿੰਘ ਸੁਪੁੱਤਰ ਕਰਨੈਲ ਸਿੰਘ ਪਿੰਡ ਰੂੜੇਕੇ ਕਲਾਂ ਤੇ ਜਾ ਪ੍ਰਸ਼ਾਸਨ ਹੋਊਗਾ ਜੀ ਜਿਹੜੇ ਮੈਨੂੰ ਦਬਾ ਨਹੀਂ ਰਹੇ ਸਾਰੀਆਂ ਲਿਖਤਾਂ ਪਈਆਂ ਨੇ ਜੀ ਮੇਰੇ ਕੋਲੇ ਸਾਰੀਆਂ ਵੀਡੀਓ ਪਈਆਂ ਨੇ ਸਭ ਕੁਝ ਪਿਆ ਜੀ ਮੇਰੇ ਕੋਲੇ ਮੇਰੀ ਸਾਰਿਆਂ ਨੂੰ ਵੀ ਮੇਰੀ ਮਦਦ ਕਰੋ ਦੇ ਇਹ ਤੋਂ ਮੇਰੇ ਪੈਸੇ ਦਿਵਾਓ ਜੀ ਮੇਰੇ ਨਾਲ ਠੱਗੀ ਮਾਰੀ ਐ ਸਿੱਧੀ 10 ਲੱਖ ਰੁਪਏ ਦੀ 5 ਲੱਖ ਰੁਪਇਆ ਮੈਂ ਵਿਆਜ ਤੇ ਚੱਕ ਕੇ ਦਿੱਤਾ ਜੀ 5 ਲੱਖ ਰੁਪਏ ਦਾ ਮੈਂ ਸਮਾਨ ਵੇਚਿਆ ਘਰੋਂ ਸੋਨਾ ਵੇਚੇ ਮੇਰੇ ਕੋਲੇ ਮੱਝ ਸੀ ਗਾਈ ਸੀ ਉਹ ਵੀ ਵੇਚ ਲਈ ਸਾਰਾ ਕੁਝ ਵੇਚਤਾ ਜੀ ਹੁਣ 5 ਲੱਖ ਰੁਪਇਆ ਮੈਂ ਰਿਸ਼ਤੇਦਾਰਾਂ ਤੋਂ ਫੜਿਆ ਹੋਇਆ ਜਿਹੜਾ 4 ਸਾਲਾਂ ਦਾ ਮੈਨੂੰ ਉਹਦਾ ਵਿਆਜ ਪਈ ਜਾਂਦਾ ਜੀ 2.5 ਲੱਖ ਰੁਪਇਆ ਮੈਂ ਮੌੜਾਂ ਤੋਂ ਫੜਿਆ ਸੀਗਾ ਜੀ ਮੇਰੀ ਰਿਸ਼ਤੇਦਾਰੀ ਐ ਉੱਥੇ ਪ੍ਰਧਾਨ ਤੋਂ ਜੀ ਉਹਦਾ 2.5 ਦੇਣਾ ਜੀ 2.5 ਲੱਖ ਮੇਰੇ ਰਿਸ਼ਤੇਦਾਰ ਤੋਂ ਫੜਿਆ ਸੀ ਬਰਨਾਲੇ ਤੋਂ ਜੀ ਇਹ ਜਗਤਾਰ ਸਿੰਘ ਇਹਨਾਂ ਦਾ ਕੋਈ ਲੈਂਡ ਦੇਣ ਦਾ ਮਸਲਾ ਸਰਨਾਮ ਸਿੰਘ ਤੇ ਜਗਤਾਰ ਸਿੰਘ ਦਾ ਜਿਹਦੇ ਸਬੰਧ ਚ ਦੋਨੇ ਪਾਰਟੀਆਂ ਥਾਣੇ ਬੁਲਾ ਲੀਆਂ ਬਾਈਕ ਇਹਨਾਂ ਦਾ ਕਰਵਾਉਣੇ ਆ ਇਹ ਕੋਣ ਕੋਣ ਪਾਣੀ ਦੀ ਟੈਂਕੀ ਤੇ ਚੜਿਆ ਕੀ ਕੁਝ ਉਹਨਾਂ ਕੋਲੇ ਹੈਗਾ ਸਰ ਉਹ ਕਹਿੰਦਾ ਵੀ ਅੱਜ ਤਾਂ ਇੰਨੀ ਇੱਕ ਗੱਲ ਹੀ ਹੋਈ ਆ ਵੀ ਮੈਂ 10 ਲੱਖ ਰੁਪਇਆ ਲੈਣਾ ਉਹ ਤੋਂ ਵੀ ਬੇਟੀ ਭੇਜਣ ਵਾਸਤੇ ਦਿੱਤਾ ਸੀਗਾ ਵਾਪਸ ਨਹੀਂ ਕਰ ਰਿਹਾ ਉੱਪਰ ਪਾਣੀ ਦੀ ਟੈਂਕੀ ਤੇ ਕੋਣ ਕੋਣ ਚੜਿਆ ਸਰ ਉਹ ਤੇ ਗਵਾਹ ਤੇ ਉਹ ਆਪ ਹੈ ਉਹ ਗਲਵੱਤ ਕੀਤੀ ਜਰੀਏ ਤੇ ਪਰਿਵਾਰ ਨਾਲ ਹਾਂ ਕਰੀਏ ਉੱਥੇ ਥਾਣੇ ਬੁਲਾ ਦੋਨੇ ਧਰਾਂ ਨੂੰ ਇਕੱਠੇ ਕਰਦੇ ਆ